ਪਿਛਲੇ ਦਿਨੀ ਨਾਭਾ ਦੇ ਲਾਹੌਰਾਂ ਗੇਟ ਦੇ ਵਿੱਚ ਕਿਸਾਨਾਂ ਦੀਆਂ ਟਰਾਲੀਆਂ ਨੂੰ ਲੈ ਕੇ ਵੱਡਾ ਮਾਮਲਾ ਜਿਹੜਾ ਭਖਿਆ ਸੀ, ਪੰਕਜ ਪੱਪੂ ਤੇ ਪੁਲਿਸ ਵੱਲੋਂ ਮਾਮਲਾ ਵੀ ਜਿਹੜਾ ਦਰਜ ਕੀਤਾ ਗਿਆ ਤੇ ਹੁਣ ਦੂਸਰੇ ਪਾਸੇ ਪੰਕਜ ਪੱਪੂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਜਿਨ੍ਹਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਪੰਕਜ ਪੱਪੂ ਦਾ ਕੌਂਸਲਰਾਂ ਵੱਲੋਂ, ਹੁਣ ਉਹ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਮਿਲੇ ਨੇ। ਉਹਨਾਂ ਵੱਲੋਂ ਇੱਕ ਮੈਮੋਰੰਡਮ ਵੀ ਦਿੱਤਾ ਗਿਆ ਵੀ ਪੰਕਜ ਪੱਪੂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ। ਸਭ ਤੋਂ ਪਹਿਲਾਂ ਉਹ ਡੀਐਸਪੀ ਨਾਭਾ ਨੂੰ ਮਿਲਦੇ ਨੇ, ਡੀਐਸਪੀ ਨਾਭਾ ਵੱਲੋਂ ਵੀ ਵਿਸ਼ਵਾਸ ਦਿਵਾਇਆ ਗਿਆ। ਉਸ ਤੋਂ ਬਾਅਦ ਐਸਪੀ ਹੈੱਡਕੁਆਟਰ ਪਟਿਆਲਾ ਉਹਨਾਂ ਦੇ ਦਫ਼ਤਰ ਜਾ ਕੇ ਉਹਨਾਂ ਨੂੰ ਇੱਕ ਮੰਗ ਪੱਤਰ ਦਿੰਦੇ ਨੇ ਤੇ ਉਸ ਨੂੰ ਲੈ ਕੇ ਅਸੀਂ ਗੱਲਬਾਤ ਵੀ ਕਰਾਂਗੇ। ਗੁਰਬਖਸ਼ ਸਿੰਘ ਭੱਟੀ ਨੇ, ਭਾਵੇਂ ਕਿ ਉਹਨਾਂ ਦੀ ਧਰਮ ਪਤਨੀ ਕੌਂਸਲਰ ਆ, ਪਰ ਉਹ ਅੱਗੇ ਲੱਗੇ ਹੋਏ ਨੇ। ਕੌਂਸਲਰ ਗੁਰਸੇਵ ਸਿੰਘ ਗੋਲੂ ਵੀ ਨੇ, ਹਰਪ੍ਰੀਤ ਜੀ ਨੇ, ਕਾਫੀ ਕੌਂਸਲਰ ਨੇ ਜਿਹੜੇ ਇਸ ਮਾਮਲੇ ਨੂੰ, ਉਸ ਦੀ ਗ੍ਰਿਫਤਾਰੀ ਨੂੰ ਲੈ ਕੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਨਾਲ ਮਿਲੇ ਨੇ। ਹੁਣ ਅਸੀਂ ਫੋਨ ਲਾਈਨ ਤੇ ਗੱਲਬਾਤ ਵੀ ਕਰਾਂਗੇ ਗੁਰਬਖਸ਼ ਸਿੰਘ ਭੱਟੀ ਦੇ ਨਾਲ, ਕਿਉਂਕਿ ਉਹਨਾਂ ਨੂੰ ਅਸੀਂ ਕਾਲ ਜਾ ਰਹੀ ਹੈ, ਚੱਕਦੇ ਨੇ ਜਾਂ ਨਹੀਂ ਚੱਕਦੇ, ਉਹ ਅਸੀਂ ਗੱਲਬਾਤ। ਭੱਟੀ ਸਾਹਿਬ, ਕੀ ਹਾਲ ਬਾਲ, ਠੀਕ ਠਾਕ ਹੋ?
ਹਾਂਜੀ ਹਾਂਜੀ ਹਾਂਜੀ, ਵਧੀਆ ਜੀ, ਵਧੀਆ ਵਧੀਆ।
ਅੱਛਾ, ਤੁਹਾਡਾ ਮੈਂ ਫੋਨੋਂ ਲੈ ਰਿਹਾ, ਰਿਕਾਰਡ ਕਰਾਂਗੇ ਅਸੀਂ ਤੁਹਾਡਾ ਫੋਨੋਂ। ਤੁਸੀਂ ਇਸ ਮਾਮਲੇ ਪੱਪੂ ਦੀ ਗ੍ਰਿਫਤਾਰੀ ਨੂੰ ਲੈ ਕੇ ਜਿਹੜਾ ਉੱਚ ਅਧਿਕਾਰੀਆਂ ਨੂੰ ਮਿਲੇ ਹੋ, ਤੁਹਾਨੂੰ ਕੀ ਵਿਸ਼ਵਾਸ ਹੈ ਜਿਹੜਾ ਉੱਚ ਅਧਿਕਾਰੀਆਂ ਵੱਲੋਂ ਦਵਾਇਆ ਗਿਆ ਭੱਟੀ ਸਾਹਿਬ?
ਬਿਲਕੁਲ ਜੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜਲਦੀ ਜਿਹੜਾ ਵੀ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਊਗੀ।
ਇਹ ਦੱਸ ਸਕਦੇ ਹੋ ਵੀ ਕਿੰਨੇ ਕੌਂਸਲਰ ਸੀ ਪਹਿਲਾਂ ਡੀਐਸਪੀ ਨਾਭਾ ਨੂੰ ਮਿਲਦੇ ਹੋ, ਉਸ ਤੋਂ ਬਾਅਦ ਐਸਪੀ ਹੈੱਡਕੁਆਟਰ ਪਟਿਆਲਾ ਨੂੰ ਮਿਲਦੇ ਹੋ?
ਅਸੀਂ ਤਕਰੀਬਨ 11-12 ਕੌਂਸਲਰ ਸੀ ਜੀ, ਬਾਕੀ ਵਪਾਰ ਮੰਡਲ ਦਾ ਪ੍ਰਧਾਨ ਸੀ, ਆੜ੍ਹਤੀਆਂ ਦਾ ਬੰਦੇ ਸੀ, ਫੋਕਲ ਪੁਆਇੰਟ ਤੋਂ ਤੇ ਸ਼ਹਿਰ ਦੇ ਵਾਸੀ ਦੇ ਕੁਛ, ਕੁੱਲ ਮਿਲਾ ਕੇ ਅਸੀਂ 20-25 ਕੁ ਬੰਦੇ ਸੀ ਡੈਪੂਟੇਸ਼ਨ।
ਹੂੰ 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 ਬਿਲਕੁਲ, ਉਹਨਾਂ ਨੇ ਕੀ ਵਿਸ਼ਵਾਸ ਹੈ ਜਿਹੜਾ ਭੱਟੀ ਸਾਹਿਬ ਤੁਹਾਨੂੰ ਦਵਾਇਆ ਹੁਣ?
ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਧਾਰਾ ਦੇ ਵਿੱਚ ਵੀ ਵਾਧਾ ਕਰਾਂਗੇ।
ਪਹਿਲਾਂ ਕਿਹੜੀਆਂ ਕਿਹੜੀਆਂ ਧਾਰਾਵਾਂ ਜਿਹੜੀਆਂ ਲਗਾਈਆਂ ਗਈਆਂ ਨੇ, ਹੁਣ ਵਾਧਾ ਕਰਨ ਦੀ ਕੀ ਲੋੜ ਪੈਗੀ? ਇਸ ਤੋਂ ਉੱਪਰ ਵੱਡੀਆਂ ਧਾਰਾਂ ਤਾਂ ਪਹਿਲੇ ਲੱਗ ਚੁੱਕੀਆਂ ਨੇ।
ਦੇਖੋ ਜੀ, ਇਹ ਉਹਨਾਂ ਨੂੰ ਕਾਨੂੰਨੀ ਤੌਰ ਤੇ ਉਹਨਾਂ ਨੂੰ ਵੱਧ ਪਤਾ, ਜੋ ਸਾਨੂੰ ਕਿਹਾ ਗਿਆ ਵੀ ਜੋ ਬਣਦੀ ਹੈ, ਜੇ ਵਾਧਾ ਹੋਣਾ ਤਾਂ ਵਾਧਾ ਵੀ ਜ਼ਰੂਰ ਕਰਾਂਗੇ, ਇਹ ਵਿਸ਼ਵਾਸ ਸਾਨੂੰ ਕਿਹਾ।
ਬਿਲਕੁਲ, ਇਸ ਨੂੰ ਲੈ ਕੇ ਕੋਈ ਐਕਸ਼ਨ ਵੀ ਕੀਤਾ ਜਾ ਸਕਦਾ ਹੈ? ਇਸ ਦੀ ਪੁਲਿਸ ਜੇ ਇਸ ਦੀ ਗ੍ਰਿਫਤਾਰੀ ਨਹੀਂ ਕਰਦੀ ਤਾਂ ਪੁਲਿਸ ਕੋਲ ਆਪਣੀ ਇਨਕੁਆਇਰੀ ਵੀ ਲਗਾ ਸਕਦਾ ਹੈ।
ਹਾਂ, ਦੇਖੋ, ਅਸੀਂ ਨਾ ਜੀ 4-5 ਵਜੇ ਸਾਡੀ ਮੀਟਿੰਗ ਅੱਜ, ਉਸ ਦੇ ਵਿੱਚ ਜੋ ਵੀ ਹੈ ਡਿਸਾਈਡ ਕਰਾਂਗੇ, ਫਿਰ ਮਾਨ ਸਾਹਿਬ ਤੁਹਾਨੂੰ ਜ਼ਰੂਰ ਦੱਸਾਂਗੇ ਜੋ ਅਪਡੇਟ ਹੋਊਗੀ।
ਹੂੰ ਹੂੰ ਬਿਲਕੁਲ, ਭੱਟੀ ਸਾਹਿਬ, ਕੀ ਡਿਸਾਈਡ ਕਰ ਸਕਦੇ ਹੋ, ਕੀ ਤੁਸੀਂ ਫੈਸਲਾ ਲੈ ਸਕਦੇ ਹੋ ਕਿ ਹੁਣ ਤੁਸੀਂ ਵਪਾਰ ਮੰਡਲ ਵੀ ਆਪਣੇ ਨਾਲ ਲਗਾ ਲਿਆ?
ਨਹੀਂ
ਦੇਖੋ, ਕੌਂਸਲਰ ਤਾਂ ਤੁਹਾਡੇ ਧਰਮ ਪਤਨੀ ਤੁਹਾਡੀ ਕੌਂਸਲਰ ਆ, ਤੁਸੀਂ ਤੇ ਗੋਲੂ ਤੋਂ ਬਹੁਤ ਅੱਗੇ ਹੋ ਕੇ ਚੱਲ ਰਹੇ ਹੋ, ਹੁਣ ਕੋਈ ਵੱਡੇ ਐਕਸ਼ਨ ਲਓਗੇ?
ਨਹੀਂ, ਅਸੀਂ ਮੰਨ ਕੇ ਸਾਰਿਆਂ ਦੀ ਸਹਿਮਤੀ ਦੇ ਨਾਲ ਅਸੀਂ ਵਪਾਰ ਮੰਡਲ ਵਾਲਿਆਂ ਨੂੰ ਵੀ ਬੁਲਾਇਆ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਨੂੰ ਵੀ ਬੁਲਾਵਾਂਗੇ।
ਹੂੰ
ਅੱਜ ਅਸੀਂ ਮੇ ਬੀ ਪੋਸੀਬਲ ਸ਼ਾਮ ਤੱਕ ਮੀਟਿੰਗ ਕਰਕੇ ਜੋ ਵੀ ਅਗਲੀ ਰੂਪਰੇਖਾ ਹੋਊਗੀ, ਕਲੈਕਟਿਵਲੀ ਸਾਂਝੇ ਤੌਰ ਤੇ ਅਸੀਂ ਇਹ ਜੋ ਵੀ ਪ੍ਰੋਸੈਸ ਕਰਨਾ ਹੋਊ ਸਾਰੇ ਇਕਜੁੱਟਤਾ ਨਾਲ ਕਰਾਂਗੇ ਸਰ।
ਹੂੰ ਬਿਲਕੁਲ ਭੱਟੀ ਸਾਹਿਬ, ਸਭ ਤੋਂ ਵੱਡੀ ਗੱਲ ਇਹ ਹੈ, ਜੇਕਰ ਪੰਕਜ ਪੱਪੂ ਵੱਲੋਂ ਆਪਣੀ ਇਨਕੁਆਇਰੀ ਫਾਈਲ ਕੀਤੀ ਜਾਂਦੀ ਆ ਤੇ ਪੁਲਿਸ ਕਹੇ ਵੀ ਅਸੀਂ ਇਹਨੇ ਇਨਕੁਆਇਰੀ ਫਾਈਲ ਕੀਤੀ ਆ, ਵੀ ਹੁਣ ਅਸੀਂ ਇਸ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ?
ਨਹੀਂ, ਉਹ ਸ਼ਾਮ ਦੀ ਮੀਟਿੰਗ ਦੇ ਵਿੱਚ ਸਾਰਾ ਫੈਸਲਾ ਹੋਊਗਾ ਜੀ। ਵੱਡਾ ਤੋਂ ਵੱਡਾ ਹੋ ਸਕਦਾ ਐਕਸ਼ਨ, ਕੋਈ ਵੀ ਪਲਾਨ ਕੀਤਾ ਜਾ ਸਕਦਾ।
ਬਿਲਕੁਲ, ਜਿਹੜਾ ਤੁਸੀਂ ਪਿਛਲੇ ਦਿਨੀ ਬੇਭਰੋਸਗੀ ਦਾ ਇੱਕ ਚਿੱਠੀ ਮੰਗ ਪੱਤਰ ਦਿੱਤਾ ਤੁਸੀਂ ਕਾਰਜ ਸਾਧਕ ਅਫਸਰ ਨੂੰ, ਉਹਦਾ ਕੋਈ ਗੱਲਬਾਤ ਹੋਈ ਆ ਕੋਈ?
ਉਹਨਾਂ ਨੇ ਉਹਨਾਂ ਨੂੰ ਲੈਟਰ ਕਰਤਾ ਜੀ ਸੁਜਾਤਾ ਚਾਵਲਾ ਜੀ ਨੂੰ ਵੀ ਤੁਹਾਡੇ ਖਿਲਾਫ ਬੇਭਰੋਸਗੀ ਦਾ ਮਤਾ ਆ ਗਿਆ। ਹੁਣ ਸੁਜਾਤਾ ਚਾਵਲਾ ਨੂੰ ਮੈਂ 14 ਦਿਨ ਦੇ ਵਿੱਚ ਵਿੱਚ ਦੱਸਣਾ ਉਹਨਾਂ ਨੇ ਵੀ ਮੈਂ ਮੀਟਿੰਗ ਕਦ ਕਾਲ ਕਰ ਰਹੀ ਹਾਂ। ਜਿਹੜੀ ਇਹ ਛੁੱਟੀ ਤੇ ਗਏ ਨੇ, ਜੋ ਮੈਨੂੰ ਪਤਾ ਲੱਗਿਆ, ਇਹ ਜਿਹੜਾ ਬੇਭਰੋਸਗੀ ਦਾ ਪ੍ਰੋਸੈਸ ਹੈ ਇਹ ਨਾਲ ਨਾਲ ਕੰਟੀਨਿਊ ਰਹੂਗਾ, ਇਹ ਛੁੱਟੀ ਨਾਲ ਕੋਈ ਸੰਬੰਧ ਨਹੀਂ ਇਹਦਾ।
ਕੌਣ? ਹਾਂ ਨਹੀਂ, ਜਿਹੜੇ ਪ੍ਰਧਾਨ ਨੇ ਨਗਰ ਕੌਂਸਲ ਨਾਭਾ ਦੇ, ਕੀ ਇਹ ਛੁੱਟੀ ਤੇ ਚਲੇ ਗਏ ਨੇ?
ਹਾਂ, ਜੋ ਮੈਨੂੰ ਪਤਾ ਲੱਗਿਆ ਜੀ ਵੀ ਕੱਲ ਉਹਨਾਂ ਨੇ ਈਓ ਨਗਰ ਕੌਂਸਲ ਨੂੰ ਛੁੱਟੀ ਭੇਜ ਦਿੱਤੀ ਹੈ।
ਹੂੰ ਹੂੰ ਛੁੱਟੀ ਤਾਂ ਇਹ ਕੋਈ ਕਾਨੂੰਨ ਦੇ ਦਾਇਰੇ ਦੇ ਵਿੱਚ ਵੀ ਆਉਂਦਾ, ਜੇਕਰ ਇੱਕ ਪਾਸੇ ਬੇਭਰੋਸਗੀ ਦਾ ਮਤਾ ਲਿਆਉਣ ਦੇ ਲਈ ਤੁਹਾਡੇ ਵੱਲੋਂ ਇੱਕ ਲੈਟਰ ਜਾਰੀ ਕੀਤਾ ਜਾਂਦਾ ਕਾਰਜ ਸਾਧਕ ਅਫਸਰ, ਤਾਂ ਦੂਸਰੇ ਪਾਸੇ ਜਿਸ ਦੇ ਖਿਲਾਫ ਇਹ ਮਤਾ ਪੇਸ਼ ਹੁੰਦਾ ਉਹ ਛੁੱਟੀ ਤੇ ਚਲਿਆ ਜਾਵੇ ਪ੍ਰਧਾਨ?
ਚਲਿਆ ਜਾ ਸਕਦਾ ਜੀ, ਉਹਨੂੰ ਕੋਈ ਰੋਕ ਨਹੀਂ ਸਕਦੇ, ਮਗਰ ਸਾਡੇ ਇਹ ਬੇਭਰੋਸਗੀ ਮਤੇ ਦੇ ਵਿੱਚ ਕੋਈ ਅੜਿੱਕਾ ਕਾਨੂੰਨ ਦੇ ਹਿਸਾਬ ਨਾਲ ਚੱਲੀ ਜਾਣਾ, ਉਹਨੇ ਦਿਨ ਘਟੀ ਜਾਣੇ ਨੇ ਉਵੇਂ, ਚਾਹੇ ਛੁੱਟੀ ਤੇ ਚਲੇ ਜਾਏ, ਜਿੱਥੇ ਮਰਜ਼ੀ ਚਲੇ ਜਾਵੇ।
ਹੂੰ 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 ਬਿਲਕੁਲ, 17 ਕੌਂਸਲਰ ਤੁਸੀਂ ਇੱਕ ਪਾਸੇ ਜਾਪਦੇ ਹੋ, 17 ਤੋਂ ਕੋਈ ਗਿਣਤੀ ਵਧੀਆ ਜਾਂ ਘਟੀ ਆ?
ਉਹ ਸਾਡੇ ਇਸ ਟਾਈਮ ਬਬਲੂ ਖੋਰੇ ਨੇ ਅੱਜ ਜਾਂ ਕੱਲ੍ਹ ਨੂੰ ਆ ਜਾਣਾ ਜੀ। ਸਾਡੇ ਕੋਲ 18 ਬੰਦਿਆਂ ਦੇ ਤਾਂ ਸਿਗਨੇਚਰ ਨੇ, 19ਵਾਂ ਬਬਲੂ ਹੈ ਜੀ।
ਹੂੰ 19 ਕੌਂਸਲਰ ਤੁਸੀਂ ਇੱਕ ਪਾਸੇ ਹੋ ਚੁੱਕੇ ਹੋ ਹੁਣ ਤੱਕ।
ਹਾਂਜੀ ਹਾਂਜੀ ਹਾਂਜੀ, ਜੋ ਅੱਜ ਦੀ ਤਰੀਕ ਹੈ ਸਾਡੇ ਕੋਲੇ।
ਫਿਰ ਪ੍ਰਧਾਨਗੀ ਦੀ ਦੇਖੋ ਤੁਸੀਂ ਮੀਟਿੰਗਾਂ ਕਰ ਰਹੇ ਹੋ, ਤੁਸੀਂ 18 ਕੌਂਸਲਰ ਇੱਕ ਪਾਸੇ ਹੋ ਚੁੱਕੇ ਹੋ ਉਸ ਨੂੰ ਕੁਰਸੀ ਤੋਂ ਲਾਹੁਣ ਦੇ ਲਈ, ਤੇ ਕੁਰਸੀ ਦੇ ਬਿਠਾਉਣ ਨੂੰ ਲੈ ਕੇ ਕੋਈ ਮੀਟਿੰਗਾਂ ਦਾ ਦੌਰ ਜਾਰੀ ਆ?
ਹਾਂਜੀ, ਨਹੀਂ ਕੋਈ ਬਿਲਕੁਲ ਨਹੀਂ ਜੀ। ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜੀ ਵੀ ਪਾਰਟੀ ਮੌਜੂਦਾ ਪਾਰਟੀ ਆ ਉਹ ਕੰਮਕਾਰ ਕਰਾ ਸਕਦੀ ਹੈ, ਜਿਸ ਨੂੰ ਵੀ ਸਤਿਕਾਰਯੋਗ ਗੁਰਦੇਵ ਸਿੰਘ ਮਾਨ ਜੀ MLA ਸਾਹਿਬ ਕਹਿਣਗੇ ਉਸ ਬੰਦੇ ਨੂੰ ਬਿਠਾਇਆ ਜਾਵੇ।
ਹੂੰ
ਇਹ ਸ਼ਹਿਰ ਦੀ ਆਵਾਜ਼ ਆ, ਸਾਡੀ ਕੋਈ ਨਹੀਂ। ਸਾਡੇ 'ਚ ਨਾ ਕਿਸੇ ਕਾਂਗਰਸੀ ਚਾਹੁੰਦਾ ਬਣਨਾ, ਨਾ ਅਕਾਲੀ ਦਲ ਵਾਲਾ ਬਣਨਾ ਚਾਹੁੰਦਾ। ਅਸੀਂ ਤਾਂ ਇਹ ਚਾਹੁੰਦੇ ਆ ਵੀ ਇਹਨੂੰ ਮੁੱਖ ਰੱਖਦੇ ਹੋਏ ਆਮ ਆਦਮੀ ਪਾਰਟੀ ਵਾਲੇ ਮੁੱਖ ਮੰਤਰੀ ਤੋਂ ਵੀ ਮੰਗ ਕਰਦੇ ਆ, ਉਹ ਆਪਣਾ ਜਿਹਨੂੰ ਮਰਜ਼ੀ ਪ੍ਰਧਾਨ ਚੁਣ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ ਹੂੰ ਲਾਸਟ ਸਵਾਲ ਆ, ਤੁਹਾਡੀ 17 ਕੌਂਸਲਰਾਂ ਦੀ ਨਾਭਾ ਦੇ ਵਿਧਾਇਕ ਨਾਲ ਕੋਈ ਮੀਟਿੰਗ, ਕੋਈ ਗੱਲਬਾਤ ਇਸ ਵਿਸ਼ੇ ਨੂੰ ਲੈ ਕੇ ਹੋਈ ਆ, ਸੁਜਾਤਾ ਚਾਵਲਾ ਦੇ ਮਾਮਲੇ ਨੂੰ ਲੈ ਕੇ, ਟਰਾਲੀਆਂ ਦੇ ਮਾਮਲੇ ਨੂੰ ਲੈ ਕੇ?
ਨਹੀਂ, ਸਾਡੀ ਕੋਈ ਗੱਲਬਾਤ ਨਹੀਂ ਹੋਈ ਜੀ।
ਕੋਈ ਗੱਲਬਾਤ ਨਹੀਂ ਹੋਈ?
ਜੇ ਸਾਨੂੰ ਸੁਨੇਹਾ ਆਏਗਾ ਤਾਂ ਜ਼ਰੂਰ ਜਾਵਾਂਗੇ, ਅਸੀਂ ਦੱਸਾਂਗੇ ਨਾਭੇ ਦੇ ਹਾਲਾਤ।
ਨਹੀਂ।
ਅਸੀਂ ਤਾਂ ਇਹੀ। ਹਾਂਜੀ,
ਤੇ ਇਹ ਜਿਹੜਾ ਤੁਸੀਂ ਇੰਨਾ ਵੱਡਾ ਮੁੱਦਾ ਚੁੱਕਿਆ, ਇਹ ਟਰਾਲੀਆਂ ਦੇ ਮਾਮਲੇ ਨੂੰ ਲੈ ਕੇ ਚੁੱਕਿਆ?
ਟਰਾਲੀਆਂ ਦੇ ਮਾਮਲੇ ਨੂੰ ਵੀ ਚੁੱਕਿਆ ਜੀ, ਸ਼ਹਿਰ ਵਾਸੀਆਂ ਦੀ ਵੀ ਮੰਗ ਸੀ, ਪਿਛਲੇ ਲੰਮੇ ਸਮੇਂ ਤੋਂ ਬੜੇ ਪਰੇਸ਼ਾਨ ਸੀ ਸ਼ਹਿਰ ਵਾਲੇ ਤੇ ਰਹਿੰਦਾ ਖੂੰਹਦਾ ਜਿਹੜੇ ਜ਼ਿਮੀਂਦਾਰ ਭਰਾ ਨੇ, ਸਾਡੇ ਹੀ ਭਰਾ ਨੇ, ਤੇ ਉਹਨਾਂ ਦੇ ਨਾਲ ਬੜਾ ਵੱਡਾ ਅਨਿਆਂ ਹੋਇਆ, ਜਦ ਕਿ ਇਹਨਾਂ ਨੂੰ ਚਾਹੀਦਾ ਇਹ ਸੀ ਜੇ ਟਰਾਲੀਆਂ ਆ ਵੀ ਗਈਆਂ ਸੀ, ਇਹਨਾਂ ਨੂੰ ਵੀਡੀਓ ਤੇ ਸੰਦੇਸ਼ ਦੇਣਾ ਚਾਹੀਦਾ ਵੀ ਜਿਸ ਦੀ ਵੀ ਹੈਗੀ ਆ ਭਾਈ ਆਪਣੀ ਆ ਕੇ ਪਛਾਣ ਕੇ ਆਧਾਰ ਕਾਰਡ ਦੇ ਕੇ ਲੈ ਜਾਓ ਆਪਣੀ ਟਰਾਲੀ। ਇਨਸਾਨੀਅਤ ਤਾਂ ਇਹ ਕਹਿੰਦੀ ਸੀ।
ਬਿਲਕੁਲ ਭੱਟੀ ਸਾਹਿਬ, ਇੱਕ ਕਹਿੰਦੇ ਲਿਸਟ ਵੀ ਨਾਭੇ ਦੇ ਵਿੱਚ ਤਿਆਰ ਹੋ ਚੁੱਕੀ ਆ, ਜਿਹੜੇ ਜਿਹੜੇ ਲੋਕਾਂ ਤੋਂ ਮੋਟੀਆਂ ਰਕਮਾਂ ਨੇ ਕਹਿੰਦੇ ਵਸੂਲੀਆਂ ਗਈਆਂ ਨੇ, ਇਹ 'ਚ ਕਿੰਨੀ ਕੁ ਸੱਚਾਈ ਆ?
ਉਹ ਸਰ ਆਉਣ ਵਾਲਾ ਟਾਈਮ ਦੱਸੇਗਾ, ਇਸ ਤੋਂ ਪਹਿਲਾਂ ਮੈਂ ਕੁਝ ਨਹੀਂ ਬੋਲ ਸਕਦਾ।
ਨਹੀਂ ਹੈ ਗੱਲਬਾਤ ਕੋਈ?
ਨਹੀਂ, ਮੈਂ ਇਸ ਬਾਰੇ ਨੋ ਕਮੈਂਟ ਸਰ।
ਚਲੋ ਧੰਨਵਾਦ ਤੁਹਾਡਾ।
ਠੀਕ, ਓਕੇ।
ਬਿਲਕੁਲ, ਸਾਬਕਾ ਪ੍ਰਧਾਨ ਨਗਰ ਕੌਂਸਲ ਨਾਭਾ ਗੁਰਬਖਸ਼ ਸਿੰਘ ਭੱਟੀ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਹੈ। ਪੰਕਜ ਪੱਪੂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਕਿਉਂਕਿ ਸਾਰੇ ਕੌਂਸਲਰ ਇਕੱਠੇ ਹੋ ਕੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਆ ਉਸ ਦੀ ਗ੍ਰਿਫਤਾਰੀ ਕੀਤੀ ਜਾਵੇ ਤੇ ਉਸ ਤੋਂ ਬਾਅਦ ਹੁਣ ਜਦੋਂ ਸੁਜਾਤਾ ਚਾਵਲਾ ਤੋਂ ਪੰਜਾਬ ਸਰਕਾਰ ਜਾਂ ਨਾਭਾ ਦੇ ਵਿਧਾਇਕ ਜਾਂ ਕਾਰਜ ਸਾਧਕ ਅਫਸਰ ਅਸਤੀਫਾ ਲੈਂਦੇ ਨੇ ਜਾਂ ਨਹੀਂ ਲੈਂਦੇ, ਉਸ ਤੋਂ ਬਾਅਦ ਬਹੁਮਤ ਪੇਸ਼ ਕਰੇਗੀ ਸੁਜਾਤਾ ਚਾਵਲਾ ਜਾਂ ਅਸਤੀਫਾ ਦੇਣਾ ਪਵੇਗਾ। ਇਹ ਬਾਅਦ ਦੀਆਂ ਗੱਲਾਂ ਨੇ, ਆਉਣ ਵਾਲਾ ਸਮਾਂ ਦੱਸੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।